ਹਾਂ,
ਬੰਦੇ ਚਾਰ ਦੀ ਬਾਈ।
ਆ ਲਿਆ ਬਾਬਾ ਲਿਆਇਆ ਦੁੱਧ ਤੇ ਹੁਣ ਚੰਨਾ ਕੱਢਦਾ ਦੁੱਧ ਤੱਤਾ ਦੇ।
ਅੱਜ ਘਿਓ ਵੀ ਹੋ ਜਾ ਉਹ ਕਰ ਲਈਏ।
ਉਹ ਕਰਦੇ ਆ, ਉਹ ਵੀ ਕਰਦੇ ਆ, ਇਹਦੇ ਤੇ ਹੀ ਧਰ ਦਿਆਂਗੇ ਤੱਤਾ ਇੱਥੇ ਹੀ ਅੱਗ ਤੇ ਹੀ।
ਆਹੋ, ਹੋਰ ਘਿਓ।
ਆਹ ਦੇ ਦੁੱਧ ਤੱਤਾ ਕਰਦਾ ਚੰਨਾ, ਫਿਰ ਚਾਹ ਚੂ ਬਣਾਉਂਦੇ ਆ, ਚਾਹ ਚੂ ਪੀ ਕੇ ਫਿਰ ਅੱਜ ਘਿਓ ਤੱਤਾ ਕਰਨਾ।
ਹਾਂ,
ਵਾਹ ਚੰਨਾ ਤੇਰੇ ਰਿੜਕਦੇ ਵੀ ਆ ਬਾਈ, ਅਸੀਂ ਇੱਥੇ ਰਿੜਕ ਵੀ ਲੈਂਦੇ ਹੁੰਦੇ ਆ ਜਦੋਂ ਵੱਧ ਦਾ ਦੁੱਧ ਵੱਧ ਹੋਵੇ ਰਿੜਕ ਲਈਦਾ।
ਰੜਕ ਆ।
ਹਾਂ ਚੱਲ ਬਾਬੇ ਦੇ ਕਾਹਨੂੰ ਜਾਇਆ ਜਾਣ ਦੇਣਾ ਯਾਰ।
ਡੇਢ ਪੀਪਾ
ਊਂ ਤਾਂ ਬੰਦੇ ਹੁਣ ਪੰਜ ਸੱਤ ਰਹਿੰਦੇ ਆ, ਇੱਕ ਪਾਠੀ ਰਹਿੰਦਾ, ਬਹਾਦਰ ਰਹਿੰਦਾ, ਬਾਬਾ ਰਹਿੰਦਾ, ਮੈਂ ਆ ਜਾਂਦਾ, ਚੰਨਾ ਆ ਜਾਂਦਾ, ਮੰਦਰ ਆ ਜਾਂਦਾ, ਜੀਤ ਆ ਜਾਂਦਾ, ਰੌਣਕੀ ਕਾ। ਬੰਦੇ ਤਾਂ ਸੁੱਖ ਨਾਲ ਅਸੀਂ ਇੱਥੇ ਦਸ ਬਾਰਾਂ ਹੁੰਦੇ ਆ ਯਾਰ ਬਾਬੇ ਦੇ ਰੋਜ਼ ਡੇਲੀ ਰੌਣਕ ਲੱਗੀ ਰਹਿੰਦੀ ਆ ਯਾਰ ਇੱਥੇ ਪੂਰੀ।
ਡੇਲੀ।
ਹਾਂ ਤੇ ਹੁਣ ਅੱਜ ਅੱਗ ਮੱਚ ਰਹੀ ਆ ਤੇ ਚੰਨਾ ਦੁੱਧ ਤੱਤਾ ਕਰ ਰਿਹਾ ਯਾਰ।
ਹਾਂ, ਦੁੱਧ ਦਿੱਤਾ ਹੁੰਦਾ। ਹਾਂ,
ਵਾਹ ਵੀ ਵਾਹ, ਠੀਕ ਹੈ। ਬਲਦੀ ਨਾ ਅੱਗ।
ਇਹ ਪੰਜ ਰੱਖ ਲਿਆ।
ਇੱਥੇ ਕਹਿੰਦਾ ਇੱਥੇ ਰਹਿ ਪਿਆ ਕਰਨਾ ਕਹਿੰਦਾ।
ਅੱਛਾ, ਪੈਸੇ ਪੈਸੇ।
ਹੂੰ ਇਹਨੇ ਕੌਣ ਨਹੀਂ ਨਾ ਚੱਲ ਵਧੀਆ ਰਹਿ ਪਿਆ ਕਰਨ, ਜਿੰਨਾ ਕੁ ਚਿਰ ਰਹਿਣਗੇ ਉਨਾ ਚਿਰ ਸਹੀ।
ਹਾਂ,
ਹੋਰ
ਚਾ ਕੋਈ ਨੀ।
ਕੋਈ ਨਾ। ਅੱਜ ਪਈਆਂ ਦੇਖ ਲੈ ਚੁਰਾਂ ਖਾਲੀ ਹੈ, ਕੱਲ੍ਹ ਤਪਦੀਆਂ ਸੀ ਇਹ ਵੇਲੇ, ਕੱਲ੍ਹ ਪਕੌੜੇ ਨਿਕਲਦੇ ਸੀ ਕਿਸੇ ਤੇ ਅਤੇ ਜਲੇਬੀਆਂ ਪੱਕਦੀਆਂ ਸੀ ਕੱਲ੍ਹ ਇਹ ਚੁਰ 'ਤੇ।
ਹਾਂ, ਪਕੌੜੇ ਤੇ ਤੇ ਖਾਲੀ ਕੱਲ ਭਜਾਈ ਇਹਨਾਂ ਦੀ।
ਹਾਂ ਆਹ ਪਿਆ ਖਾਲੀ ਟੀਨ ਕਰੇ, ਆਹ ਪਿਆ, ਹਾਂ ਆਹ ਪਿਆ ਖਾਲੀ ਟੀਨ ਕਰੇ ਕੱਲ੍ਹ ਦੇ।
ਹਾਂ, ਖੜਕਦੇ ਓਏ ਆਪਾਂ ਦੇ ਆਈਏ ਬਾਈ।
ਲੈ ਇਹ ਆਪਾਂ ਦੇ ਮੈਂ ਕਰਦਾ ਫੋਨ ਉਹਨੂੰ ਰਾਮੇ ਨੂੰ, ਆ ਕੇ ਲੈ ਜਾਊਗਾ।
ਹਾਂ
ਆਹ ਦੇ ਆਹ ਸਾਰੇ ਆਹ ਦੇ ਆਹ ਪਿਆ ਖਾਲੀ। ਆਹ ਸਾਡਾ ਬਿਜਲੀ ਘਰ ਆ ਅੰਦਰ ਬਾਬੇ ਦੇ, ਆਹ ਸਾਰਾ ਬਿਜਲੀ ਘਰ ਆ।
ਹਾਂ,
ਇੱਥੋਂ ਬਿਜਲੀ ਗਾਂਹ ਪਛਾਂ ਜਨਰੇਟਰ ਆ ਗਿਆ, ਉਹ ਆ ਗਿਆ, ਇੱਥੋਂ ਹੀ ਕਰਦੇ ਆ ਸਾਰਾ ਕੁਛ।
ਉਹ ਕੋਈ ਕਰਦਾ ਬਾਈ।
ਹਾਂ ਆਹ ਤਵੀ ਪਈ ਆ ਆਪਣੀ ਪਕ ਪੂੜਿਆਂ ਵਾਲੀ, ਜਲੇਬੀਆਂ ਵਾਲੀ, ਆਹ ਦੇ ਤਵੀ ਪਈ।
ਹਾਂ, ਪੂਰੇ ਗੱਲ ਪੱਕਦੇ ਸੀ ਉੱਥੇ।
ਹਾਂ ਕੱਲ੍ਹ ਇੱਥੇ ਜਲੇਬੀਆਂ ਬਣਦੀਆਂ ਸੀ ਅਤੇ ਆਹ ਪਈ ਆ ਕੜਾਹੀ ਪਕੌੜਿਆਂ ਵਾਲੀ।
ਹਾਂ, ਅੱਜ ਵੀ ਟੁੱਟ ਗਲਾਸ ਪਈ ਆ।
ਆਹ ਪਿਆ ਦੋ ਪੀਪੇ ਨੇ 'ਚ ਬਚਿਆ ਹੋਊਗਾ ਘਿਓ, ਆਹ ਦੋ ਪੀਪਿਆਂ 'ਚ ਬਚਿਆ ਹੋਊ। ਹਾਂ ਆਹ ਪਿਆ ਭਾਂਡੇ ਪਏ ਆ।
ਹੋਰ
ਵਾਹਿਗੁਰੂ ਦੀ ਕਿਰਪਾ ਸੱਚੇ ਪਾਤਸ਼ਾਹ ਦੀ, ਐਂ ਚੱਲੀ ਜਾਣਾ ਕੰਮ ਬਾਬੇ ਦੇ।
ਹਾਂ
ਖਲਪਾੜਾਂ ਪਈਆਂ ਮੁੱਕਦੀਆਂ ਨਹੀਂ, ਲੋਹੜੀ ਵੇਲੇ ਤਾਈਂ ਆਪਾਂ ਤੋਂ ਮੁੱਕਣੀਆਂ ਨਹੀਂ ਇਹ।
ਹਾਂ
ਹਾਂ ਜਮਾਂ ਹੀ।
ਚੰਨਿਆ ਆਪਣਾ ਨਾ ਡੀਜ਼ਲ, ਆਹ ਡੀਜ਼ਲ ਕੱਢ ਕੇ ਰੱਖਣ ਵਾਲਾ ਯਾਰ, ਖਰਾਬ ਨਾ ਹੋ ਜੇ।
ਹਾਂ, ਉਹ ਨਾ ਕਰਦਾ ਇਹ ਕਾ
ਇਹਨੂੰ ਕੱਢ ਕੇ ਨਾ ਗੇਲਣ 'ਚ ਰੱਖ ਲਿਓ।
ਉਹ ਵੱਡੀ ਕੈਨੀ ਪਾਣਾ ਸਾਰਾ।
ਆਹੋ, ਵੱਡੀ ਕੈਨੀ 'ਚ ਹੀ ਪਾ ਲਈ। ਆਹੋ,
ਵੱਡੀ ਕੈਨੀ ਹੈਗਾ ਤੇਰਾ।
ਇਹਦੇ 'ਚ ਹੈਗਾ ਤਾਂ ਇਹਦੇ 'ਚ ਹੀ ਪਾ ਲਈ। ਆਹ ਦੇ ਕੱਲ
ਉਹ ਉਹ ਤੇਰੇ ਘਰ ਤੇਲ ਕਿੰਨਾ ਲੱਗਿਆ? ਉਹ ਉਹ ਭਰ ਲਾਂਗੇ।
ਹੈਂ ਆ ਜਿਹੜਾ ਮੈਂ ਲੈ ਕੇ ਆਇਆ ਸੀ।
ਤੇਰੇ ਘਰ ਤੇਲ ਲੱਗਿਆ
ਆਹੋ,
ਤੇ ਉਹ ਨਾ ਆ ਤੇਰੀ ਕੈਨੀ ਪਾ ਕਿੰਨਾ ਹੈਗਾ।
ਉਹ ਉਹ ਪਾ ਦੀ ਕੈਨੀ ਜਾਂ ਪੰਜ ਛੇ ਕੁ ਲੀਟਰ ਸੀਗੇ।
ਆ ਪਈ ਕੈਨੀ ਤੇਰੀ ਪਲਾਸਟਿਕ ਦੀ।
ਹਾਂ, ਬਸ ਇਹ 'ਚ ਪਾ ਦੀ। ਠੀਕ ਆ।
ਕਿੰਨਾ ਹੋਇਆ ਇਹ ਸਾਰਾ ਪਾ ਲੈਣਾ ਬਸ।
ਹਾਂ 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 ਇਹ 'ਚ ਪਕੌੜੇ ਪਕੂੜੇ ਤਾਂ ਖਾਧੇ ਗਏ ਸੀ ਕੱਲ੍ਹ।
ਹਾਂ,
ਠੀਕ ਆ। ਆਲੂ ਪਏ ਆ,
ਥੋੜੇ ਜਿਹੇ ਤਾਂ ਪਏ ਆ ਹੋਰ ਚੋਰਾ।
ਚੱਲ ਕੋਈ ਨਹੀਂ, ਪਏ ਰਹਿਣ ਦੇ, ਕੋਈ ਨਹੀਂ।
ਹਾਂ, ਜਲੇਬੀਆਂ
ਬਾਬਾ ਲਾਉਂਦਾ ਤੜਕਾ ਦਾਲ ਨੂੰ। ਲੈ ਵਾਹ ਬਾਬਾ ਤੇਰੇ ਸ਼ਾਬਾਸ਼।
ਆ ਲਾ ਤੜਕੇ, ਹਲਦੀ ਲਾ ਤੜਕਾ।
ਲਾ ਦੇ, ਲਾ ਦੇ ਤੜਕਾ ਕਰਾਂ, ਲਾ ਦੇ।
ਹਾਂ, ਮੈਂ ਭਾਈ ਸਬਜ਼ੀ ਬਹੁਤ ਸਵਾਦ ਆ।
ਹੂੰ
ਪਈ ਆ ਬਾਲਟੀ, ਅੱਧੀ ਬਾਲਟੀ। ਚਲੋ ਦੇ ਲਾ, ਦੂਜੇ ਖਾਣਗੇ। ਮੈਂ ਕਿਹਾ ਦੂਜੇ ਖਾਣਗੇ।
ਬਹਾਦਰ ਹੋਣੀ ਬੈਠੇ ਆ
ਤੇ ਭਾਰੀ ਬੂਟਾ ਲਿਆ ਜਿਹੜਾ ਦੋ ਦੋ ਉਹ ਕਰਨਾ।
ਸਾਹਮਣੇ, ਲੱਸੀ ਰੜਕੀ ਪਈ ਆ ਹੋ ਉਹਦੇ। ਉਹ ਬੱਲੇ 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 ਬੱਲੇ।